ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਰਿਜ਼ਲਟ ਦੱਸਣ ਜਾ ਰਹੇ ਹਾਂ। ਅੱਜ ਜੋ ਬੈਸਟ ਬਣੇ ਆ ਖਿਡਾਰੀ, ਜਿੱਥੇ ਕਿ ਬੈਸਟਾਂ ਨੂੰ ਬੁਲਟ ਟਰੈਕਟਰ ਸੀ ਮੇਰੇ ਵੀਰੋ, ਉਸ ਦੇ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਜੋ ਵੀਰ ਨਵੇਂ ਆਏ ਆ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਪਹਿਲਾਂ ਮੇਰੇ ਵੀਰੋ ਅੱਜ ਹਰਿਆਣੇ 'ਚ ਵੱਡਾ ਟੂਰਨਾਮੈਂਟ ਹੋਇਆ, ਜਿੱਥੇ ਕਿ Shillu ਦੀ ਟੀਮ ਮੇਰੇ ਵੀਰੋ ਹਾਰ ਗਈ, ਤਾਂ ਕਰਕੇ ਇੱਕ ਨਵੇਂ ਮੁੰਡਿਆਂ ਨੇ ਹੀ ਮੇਰੇ ਵੀਰੋ ਘਰ ਤੋਰਿਆ ਹਰਿਆਣੇ ਵਾਲਾ। ਅੱਜ ਮੇਰੇ ਵੀਰੋ Shillu ਨੂੰ ਘਰ ਤੋਰਤਾ ਹਰਿਆਣੇ ਵਾਲੇ ਨੂੰ, ਨਵੇਂ ਜੇ ਮੁੰਡਿਆਂ ਨੇ ਹੀ ਮੇਰੇ ਵੀਰੋ ਵੱਡੀ ਟੀਮ ਹਰਾ ਦਿੱਤੀ ਆ। ਮੇਰੇ ਖਿਆਲ ਨਾਲ ਸਿਸਰ ਦੇ ਵਿੱਚ ਹਰਿਆਣੇ 'ਚ ਜੀਂਦ ਇਲਾਕੇ ਦੇ ਵਿੱਚ ਟੂਰਨਾਮੈਂਟ ਸੀਗਾ। ਉਸ Kabaddi ਕੱਪ 'ਤੇ ਮੇਰੇ ਵੀਰੋ Shillu ਵੀ ਅੱਜ ਟਾਈਮ ਨਾਲ ਘਰੇ ਤੋਰਿਆ। ਇਸ ਤੋਂ ਅੱਗੇ ਮੇਰੇ ਵੀਰੋ ਅੱਜ ਵੱਡਾ ਟੂਰਨਾਮੈਂਟ MLK ਦੇ ਵਿੱਚ ਹੋਇਆ। MLK ਦਾ ਵੱਡਾ ਕੱਪ 2.5-2 ਲੱਖ ਜਿੱਥੇ ਕਿ ਇਨਾਮ ਸੀ। ਮੰਨਾ ਬਾਲਨੋ ਬੈਸਟ ਰੇਡਰ ਬਣਿਆ। ਸਣੀ ਕਾਲੇ ਸੰਘਿਆਂ ਵਾਲਾ 10 ਟੱਚ 6 ਜੱਫੇ ਮੁੰਡੇ ਦੇ, ਉਹ ਜੋ ਹੈ ਜਾਫੀ ਬੈਸਟ ਬਣਿਆ। NRI Nakodar ਦੀ ਪਹਿਲੇ ਨੰਬਰ ਤੇ ਟੀਮ, ਸ਼ਾਹਕੋਟ ਦੀ ਦੂਜੇ ਨੰਬਰ ਤੇ ਟੀਮ ਆਈ ਮੇਰੇ ਵੀਰੋ। ਸ਼ਾਹਕੋਟ ਵਾਲੇ ਵੀ ਅੱਜ ਕਮਾਲਾਂ ਕੀਤੀਆਂ, ਨਕੋਦਰ ਵਾਲਿਆਂ ਨੇ ਵੀ ਮੇਰੇ ਵੀਰੋ। ਲਾਸਟ ਟੂਰਨਾਮੈਂਟ ਅੱਜ ਮੇਰੇ ਵੀਰੋ ਅਠੌਲਾਂ ਦਾ ਵੱਡਾ ਟੂਰਨਾਮੈਂਟ। ਉਸ ਤੋਂ ਪਹਿਲਾਂ ਅੱਜ Kaler ਕਲਾਂ ਦੇ ਵਿੱਚ ਵੀ ਬਹੁਤ ਵੱਡਾ ਕੱਪ ਹੋਇਆ, ਜਿੱਥੇ ਕਿ ਜੋ ਹੈ ਪਹਿਲੇ ਨੰਬਰ ਤੇ ਮੈਲਬੌਰਨ ਦੀ ਟੀਮ, ਦੂਜੇ ਨੰਬਰ ਤੇ ਘਰਿਆਲੇ ਦੀ 1,75,000 ਬੈਸਟਾਂ ਨੂੰ ਬੁਲਟ ਸੀਗੇ। ਅੰਬਾ ਸੌਰ ਸਿੰਘ ਤੇ ਅਮਰਤ ਔਲਖਾਂ ਵਾਲਾ ਬੈਸਟ ਰੇਡਰ ਤੇ ਜਾਫੀ ਬਣੇ ਮੇਰੇ ਵੀਰੋ। ਇਹ ਵੀ ਵੱਡਾ ਟੂਰਨਾਮੈਂਟ ਹੋਇਆ, ਵੱਡੇ ਵੱਡੇ ਖਿਡਾਰੀ ਇਸ ਕੱਪ ਤੇ ਵੀ। ਅੱਜ ਅਠੌਲਾਂ ਦੇ ਵਿੱਚ ਵੀ ਵੱਡੇ ਮੈਚ, ਪਾਲੇ ਨੇ ਪਹੁੰਚਣਾ ਸੀ ਪਰ ਪਹੁੰਚਿਆ ਨਹੀਂ, ਉਹ ਚੱਕਰ ਪਤਾ ਨਹੀਂ ਕੀ ਪਿਆ। ਪਰ ਮੇਰੇ ਵੀਰੋ ਸ਼ਾਜੀ ਸ਼ਕਰਪੁਰੀਆ ਬੈਸਟ ਰੇਡਰ, ਨਾਲ ਬੁਲਟ ਖੀਰਾਂ ਵਾਲਾ ਬੈਸਟ ਰੇਡਰ ਸੀਗਾ। ਪਹਿਲਾਂ ਸ਼ਾਜੀ ਜੁਆਇੰਟ ਬਣਿਆ, ਪ੍ਰਤਾਪ ਕੜਿਆਣਾ ਤੇ ਕੁਲਵੀਰ ਜਟਾਣੇ ਵਾਲਾ। ਇਹ ਜੋ ਹੈ ਮੇਰੇ ਵੀਰੋ ਅੱਜ ਦੇ ਰਿਜ਼ਲਟ, ਇੱਥੋਂ ਟਰੈਕਟਰ ਇਹ ਮੁੰਡੇ ਜਿੱਤ ਕੇ ਲੈ ਕੇ ਗਏ, ਇਹਨਾਂ ਨੂੰ ਵੀ ਮੁਬਾਰਕਾਂ ਦਿੰਨੇ ਆ। ਟੀਮਾਂ ਸਾਰੀਆਂ ਹੀ ਵਧੀਆ ਕੱਪ ਹੋਏ ਅੱਜ। ਤੁਹਾਨੂੰ ਟੂਰਨਾਮੈਂਟ ਵਧੀਆ ਲੱਗੇ ਜਾਂ ਨਹੀਂ, ਤੁਸੀਂ ਵੀ ਦੱਸ ਸਕਦੇ ਹੋ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਤਾਂ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਧੰਨਵਾਦ।